ਅੱਜ ਮੈਂ ਇੱਕ ਤੁਹਾਨੂੰ ਡਾਟਾ ਦਿੰਨਾ। ਨਗਰ ਨਿਗਮ ਨੇ ਐਡਵਰਟਾਈਜ਼ਮੈਂਟ ਦਾ ਠੇਕਾ ਦਿੱਤਾ ਸੀ ਇੱਕ ਕੰਟਰੈਕਟਰ ਨੂੰ।
ਹੂੰ।
ਕਰੋਨਾ ਕਾਲ ਦੇ ਵਿੱਚ ਆ ਕੇ
ਜੀ।
ਉਹਨੂੰ ਮਾਫੀ ਮਿਲ ਗਈ ਪੰਜਾਹ ਪਰਸੈਂਟ ਦੀ, ਵੀ ਤੂੰ ਛੇ ਮਹੀਨੇ ਦੇ ਪੈਸੇ ਨਾ ਦੇ, ਤੇ ਵੀ ਕਰੋਨਾ ਕਾਲ ਦੇ ਵਿੱਚ ਸਮਾਂ ਆ ਗਿਆ ਸੀਗਾ ਵੀ ਉਹਨੂੰ ਉਹ ਉਗਰਾਹੀ ਨਹੀਂ ਹੋਈ।
ਹੂੰ।
ਤੇ ਨਾਲ ਦੀ ਨਾਲ ਇਹ ਵੀ ਚਿੱਠੀ ਦੇਤੀ ਵੀ ਤੂੰ ਅੱਧਾ ਸਰੈਂਡਰ ਕਰ ਸਕਦਾ। ਜਿੱਥੇ ਉਹ ਸੱਤ ਲੱਖ ਸਮਥਿੰਗ ਰੁਪਈਆ ਪਰ ਮੰਥ ਭਰਦਾ ਸੀਗਾ ਉਹਦਾ ਠੇਕੇ ਦਾ,
ਹੂੰ।
ਉਹ ਬਾਅਦ ਦੇ ਵਿੱਚ ਤਿੰਨ ਲੱਖ ਤਰਾਨਵੇਂ ਹਜ਼ਾਰ ਰੁਪਏ ਦਾ ਕਰਤਾ ਵੀ ਤੂੰ ਅੱਧਾ ਕੰਮ ਲੈ ਲਾ, ਅੱਧਾ ਕੰਮ ਨਗਰ ਨਿਗਮ ਨੂੰ ਹੈਂਡ ਓਵਰ ਕਰ ਦੇ। ਅੱਧਾ ਕੰਮ ਨਗਰ ਨਿਗਮ ਕੋਲੇ ਆ ਗਿਆ।
ਇਹ ਕਾਹਦੀ ਐਡਵਰਟਾਈਜ਼ਮੈਂਟ?
ਸ਼ਹਿਰ 'ਚ ਐਡਵਰਟਾਈਜ਼, ਕਿਸੇ ਨੇ ਵੀ ਕੋਈ ਐਡਵਰਟਾਈਜ਼ਮੈਂਟ ਕਰਾਉਣੀ ਹੈ, ਚਾਹੇ ਲੈਕਮੇ ਆ ਗਿਆ, ਚਾਹੇ ਬਾਟਾ ਵਾਲੇ ਆ ਗਏ, ਜਿਹੜਾ ਫਲੈਕਸੀਆਂ ਵੱਡੀਆਂ ਵੱਡੀਆਂ ਲੱਗਦੀਆਂ ਜੀ, ਉਹਨਾਂ ਵਾਸਤੇ ਇਹਨਾਂ ਨੂੰ ਦਿੱਤੇ ਸੀ ਪੋਲ, ਯੂਨੀ ਪੋਲ ਦਿੱਤੇ ਸੀਗੇ ਜੀ, ਸੱਠ ਯੂਨੀ ਪੋਲ ਸੀਗੇ ਜੀ।
ਹੂੰ। ਜਿਹੜੇ ਫਲੈਕਸ ਬੋਰਡ ਵਗੈਰਾ ਲੱਗਦੇ ਆ। ਜੀ। ਜੀ।
ਤੇ ਬਾਕੀ ਹੋਰ ਥਾਵਾਂ ਤੇ ਵੱਖ-ਵੱਖ ਉਹਨਾਂ ਨੇ ਇਹਨੂੰ ਸਾਈਟਾਂ ਦਿੱਤੀਆਂ ਹੋਈਆਂ ਸੀ ਵੀ ਤੁਸੀਂ ਇੱਥੇ ਇੱਥੇ ਇੰਨਾ ਇੰਨਾ ਲਾਉਣਾ।
ਹੂੰ।
ਅਹ ਆ ਗਏ ਜੀ ਚਾਲੀ uni pole, garbage dump, double side public toilet, dustbin, bus queen shelter, bench ਤੇ ਐਲਈਡੀ ਵਗੈਰਾ ਦੇ ਇਹਨਾਂ ਨੂੰ ਮਿਲਿਆ ਸੀਗਾ ਠੇਕਾ ਜੀ। ਉਹ ਤੋਂ ਅੱਧਾ ਕਰਤਾ, ਉਦੋਂ ਸੱਤ ਲੱਖ ਰੁਪਈਆ ਭਰਦੇ ਸੀਗੇ ਜੀ ਇਹ। ਮੁੜ ਕੇ ਸਰਕਾਰ ਵੱਲੋਂ ਚਿੱਠੀ ਆ ਗਈ ਵੀ ਅੱਧਾ ਇਹਨਾਂ ਦਾ ਅੱਧਾ ਨਗਰ ਨਿਗਮ ਆਪਦੇ ਕੋਲੇ ਰੱਖ ਲਵੇ।
ਹੂੰ।
ਉਹ- ਉਹਦੀ ਉਗਰਾਹੀ ਨਗਰ ਨਿਗਮ ਕਰੇ, ਅੱਧੇ ਦੀ ਉਗਰਾਹੀ ਠੇਕੇਦਾਰ ਕਰੇ, ਜਿੰਨਾ ਇਹਨਾਂ ਨੇ ਏਰੀਆ ਵੰਡਤਾ। ਉਹ ਤਿੰਨ ਲੱਖ ਤਰਾਨਵੇਂ ਹਜ਼ਾਰ ਰੁਪਈਏ ਦਾ ਉਹਨੇ ਪਰ ਮੰਥ ਦੇਣਾ ਸੀਗਾ ਜੀ।
ਜੀ।
ਉਸ ਤੋਂ ਬਾਅਦ ਉਹਨੇ ਚਿੱਠੀ ਲਿਖੀ ਵੀ ਮੈਨੂੰ ਦਸ ਯੂਨੀ ਪੋਲ ਹੋਰ ਦੇ ਦਿਓ। ਇਹਨਾਂ ਨੇ ਦਸ ਯੂਨੀ ਪੋਲ ਨੂੰ ਹੋਰ ਦਿੱਤੇ, ਉਹ ਚਾਰ ਲੱਖ ਤਰਵੰਜਾ ਹਜ਼ਾਰ ਰੁਪਈਆ ਭਰਨ ਲੱਗ ਪਿਆ ਜੀ ਪਰ ਮੰਥ ਦਾ। ਜਿਹੜਾ ਬਾਕੀ ਦਾ ਪੈਸਾ ਤਿੰਨ ਲੱਖ ਦੇ ਸੱਤ ਲੱਖ ਦਾ ਜਾਂ ਅੱਧੇ ਦਾ, ਅੱਜ ਤੱਕ ਕਾਰਪੋਰੇਸ਼ਨ ਦੇ ਵਿੱਚ ਇੱਕ ਪੈਸਾ ਨਹੀਂ ਆਇਆ। ਉਹ ਠੇਕੇਦਾਰ ਨੇ ਤਾਂ ਜਿੰਨੇ ਆਪਦੇ ਅੱਧ ਜੋ ਉਗਰਾਹ ਕੇ ਦੇਣੇ ਸੀ, ਠੇਕੇਦਾਰ ਨੇ ਤਾਂ ਪੈਸੇ ਦੇਤੇ, ਜਿਹੜੇ ਅੱਧੇ ਪੈਸੇ ਨਗਰ ਨਿਗਮ ਨੇ ਉਗਰਾਏ ਉਗਰਾਉਣੇ ਸੀ, ਔਰ ਨਗਰ ਨਿਗਮ ਦੇ ਕਿਸੇ ਅਧਿਕਾਰੀ ਨੇ, ਕਿਸੇ ਨੇ ਨਹੀਂ ਪੈਸੇ ਉਗਰਾਏ, ਨਾ ਹੀ ਅੱਜ ਤੱਕ ਨਗਰ ਨਿਗਮ ਦੇ ਖਾਤੇ 'ਚ ਕੋਈ ਪੈਸਾ ਆਇਆ। ਉਹ ਕੋਈ ਪੰਜ ਦਸ ਹਜ਼ਾਰ ਵੀਹ ਹਜ਼ਾਰ ਕੋਈ ਆ ਗਿਆ ਹੋਵੇ ਤਾਂ ਵੱਖਰੀ ਗੱਲ ਹੈ।
ਤੁਹਾਨੂੰ ਕੀ ਲੱਗਦਾ ਹੈ ਕਿ ਉਹ ਕਿਉਂ ਨਹੀਂ ਉਗਰਾਏ ਗਏ?
ਦੇਖੋ ਜੀ, ਹੁਣ ਜੇ ਮੇਅਰ ਸਾਹਿਬ ਕਹਿੰਦੇ ਆ ਵੀ ਮੈਂ ਹੈੱਡ ਆ, ਮੈਂ ਇੰਚਾਰਜ ਆ ਕਾਰਪੋਰੇਸ਼ਨ ਦਾ, ਸਾਰੇ ਦਾ ਤਾਂ ਧਿਆਨ ਮੈਂ ਰੱਖਣਾ, ਸਾਰੇ ਪੈਸੇ ਉਹਦੇ ਅਫਸਰ, ਉਹ ਉਹ ਕਿਉਂ ਨਹੀਂ ਮੇਅਰ ਸਾਹਿਬ ਪੁੱਛਦੇ ਹਰ ਬ੍ਰਾਂਚ ਨੂੰ ਸੱਦ ਕੇ ਵੀ ਤੂੰ ਕੀ ਕਮਾ ਕੇ ਲਿਆਇਆ ਅੱਜ, ਤੂੰ ਅੱਜ ਕੀ ਰਿਕਵਰੀ ਕਰਕੇ ਲਿਆਇਆ, ਹਾਊਸ ਟੈਕਸ ਕੀ ਲੈ ਕੇ ਆਇਆ, ਪ੍ਰਾਪਰਟੀ ਟੈਕਸ ਕੀ ਲੈ ਕੇ ਆਇਆ, ਰੈਂਟ ਬ੍ਰਾਂਚ ਵਾਲੇ ਕੀ ਲੈ ਕੇ ਆਏ ਆ, ਮਹੀਨੇ ਮੰਥਲੀ ਪੰਦਰਾਂ ਦਿਨੀ ਕਦੇ ਉਹਨਾਂ ਨੇ ਕਦੇ ਕਿਸੇ ਮੁਲਾਜ਼ਮ ਨੂੰ ਸੱਦ ਕੇ ਪੁੱਛਿਆ, ਕੋਈ ਉਹਨਾਂ ਤੋਂ ਰਿਕਾਰਡ ਲਿਆ? ਜੇ ਅੱਜ ਅੱਜ ਮੈਂ ਸਵਾਲ ਉਠਾਉਣਾ ਪਿਆ ਦੋ ਸਾਲ ਬਾਅਦ ਵੀ ਅੱਜ ਨਿੱਕਾ ਪੈਸਾ ਨਹੀਂ ਆਇਆ ਅੱਜ ਤੱਕ, ਦੋ ਸਾਲ ਹੋ ਗਏ ਇਸ ਗੱਲ ਨੂੰ, ਇਹਦੇ ਚ ਕੌਣ ਪੈਸੇ ਖਾਂਦਾ ਕਮਿਸ਼ਨਰ ਸਾਹਿਬ? ਇਹ ਚ ਕੌਣ ਪੈਸੇ ਖਾ- ਖਾਂਦਾ ਕਮਿਸ਼ਨਰ ਸਾਹਿਬ? ਇਹ ਤੋਂ ਕੌਣ ਪੈਸੇ ਖਾਂਦਾ ਵਾ ਮੇਅਰ ਸਾਹਿਬ?
ਇਹ ਕੋਲ ਅਧਿਕਾਰੀ ਕਮਿਸ਼ਨਰ ਸਾਹਿਬ ਐਡੀ ਵੱਡੀ ਸੀਟ ਤੇ ਯਾਰ, ਉਹਨਾਂ ਨੂੰ ਨਗਰ ਨਿਗਮ ਦੀ ਕਮਿਸ਼ਨਰ ਦਾ ਚਾਰਜ ਦਿੱਤਾ, ਕੀ ਕਮਿਸ਼ਨਰ ਸਾਹਿਬ ਦੀ ਜ਼ਿੰਮੇਵਾਰੀ ਨਹੀਂ ਬਣਦੀ ਵੀ ਇਸ ਅੱਧੇ ਅੱਧੇ ਐਡਵਰਟਾਈਜ਼ ਦੇ ਮਿੰਟੋਂ ਸਾਨੂੰ ਪੈਸੇ ਨਹੀਂ ਆ ਰਹੇ?
ਇਹ ਤੁਸੀਂ ਜਿਹੜੀ ਇਹ ਜਾਣਕਾਰੀ ਪ੍ਰਾਪਤ ਕੀਤੀ ਹੈ, ਇਹ ਤੁਸੀਂ ਕਾਹਦੇ ਰਾਹੀਂ, ਨਗਰ ਨਿਗਮ ਚੋਂ ਜਾਂ ਆਰਟੀਆਈ ਰਾਹੀਂ? ਕਾਹਦੇ ਰਾਹੀਂ?
ਆਰਟੀਆਈ ਲਈ ਹੈ ਜੀ, ਬਾਕੀ ਹੋਰ ਸੋਰਸ ਆ।
ਆਰਟੀਆਈ ਰਾਹੀਂ।
ਇਹ ਇਹਦਾ ਇਹ ਆਰਟੀਆਈ ਤਾਂ ਮੈਨੂੰ ਜਿਹੜਾ ਕੰਪਨੀ ਦਾ ਮਾਲਕ ਆ ਉਹਨੇ ਦਿੱਤੀ ਹੋਈ ਹੈ, ਜਾਂ ਹੋਰ ਸੋਰਸ ਸੋਰਸ ਹੈਗੇ ਆ ਜਿਹੜੇ ਜਾਣਕਾਰੀਆਂ ਦੇ ਦੇ ਤੁਸੀਂ ਪਹੁੰਚਾਓ, ਸਰਕਾਰ ਦੇ ਕੰਨਾਂ ਤੱਕ ਲਿਆਓ।
ਹੂੰ
ਬਹੁਤ ਕੰਮ ਮੈਂ ਆਰਟੀਆਈ ਵੀ ਕਰਦਾ, ਆਰਟੀਆਈ ਇਨਫੋਰਮੇਸ਼ਨ ਲੈਣਾ।
ਹੂੰ
ਪਰ ਮੈਂ ਮੇਰਾ ਸਵਾਲ ਤੇ ਇਹ ਆ ਵੀ ਜੇ ਕਮਿਸ਼ਨਰ ਸਾਹਿਬ ਨੂੰ ਐਡੀ ਵੱਡੀ ਸੀਟ ਦਿੱਤੀ ਆ, ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਵੀ ਅੱਧੇ ਚੋਂ ਰਿਕਵਰੀ ਕਿਉਂ ਨਹੀਂ ਆਈ, ਉਹ ਪੈਸੇ ਕਿੱਥੇ ਜਾਂਦੇ ਆ? ਮੈਂ ਵੀ ਕਹਿੰਦਾ ਹੋਰ ਠੇਕੇਦਾਰੀ ਸਾਰੇ ਤੋਂ ਪੈਸੇ ਲਈ ਜਾਂਦਾ ਹੋਵੇ, ਅੱਧੇ ਪੈਸੇ ਆਪ ਵੰਡਦੇ ਹੋਣ ਤੇ ਅੱਧੇ ਪੈਸੇ ਸਰਕਾਰ ਨੂੰ ਜਮ੍ਹਾਂ ਕਰਾਈ ਜਾਂਦੇ ਹੋਣ।
ਕਿੰਨੀ ਰਕਮ ਹੁਣ ਤੱਕ ਤੁਹਾਡੇ ਹਿਸਾਬ ਨਾਲ ਬਣਦੀ ਹੈ ਜੀ?
ਕਰੋੜਾਂ ਰੁਪਈਆ ਬਣਦਾ ਜੀ। ਇੱਕ ਦੋ ਇੱਕ ਦੋ ਆਰਟੀ ਐਕਟੀਵਿਸਟ ਆ ਸਾਡੇ, ਉਹਨਾਂ ਨਾਲ ਵੀ ਆਉਣ ਵਾਲੇ ਸਮੇਂ ਤੱਕ ਉਹਨਾਂ ਨੇ ਸਰਕਾਰ ਨੂੰ ਲਿਖਿਆ ਸੀ, ਸਰਕਾਰ ਨੇ ਕੇਸ ਵਿਜੀਲੈਂਸ ਨੂੰ ਦਿੱਤਾ, ਵਿਜੀਲੈਂਸ ਦੀ ਇਨਕੁਆਇਰੀ ਕਰ ਰਹੀ ਹੈ। ਆਉਣ ਵਾਲੇ ਦਿਨਾਂ 'ਚ ਉਹ ਠੇਕੇਦਾਰ ਤੁਹਾਨੂੰ ਵੀ ਪੁਆਇੰਟ ਬਾਈ ਪੁਆਇੰਟ ਤੁਹਾਨੂੰ ਉਹ ਦੱਸ ਦੇਣਗੇ ਵੀ ਇੰਨਾ ਲੱਖਾਂ ਰੁਪਈਆ ਜਿਹੜਾ ਉਹ ਕਰੋੜਾਂ 'ਚ ਦੱਸਦੇ ਆ, ਜਿਹੜਾ ਜਿਹੜਾ ਸਾਡਾ ਆਰਟੀ ਐਕਟੀਵਿਸਟ ਆ ਜਿਹਨੇ ਇਹ ਮਸਲਾ ਚੱਕਿਆ, ਕਰੋੜਾਂ ਰੁਪਈਏ ਦਾ ਗਬਨ ਦੱਸਦਾ ਜੀ ਉਹ ਸਿਰਫ ਮੋਗੇ ਮੋਗੇ ਦੇ ਵਿੱਚ। ਏ ਕੇ ਨੇਜਾ ਉਹਦਾ ਨਾਮ ਆ, ਉਸ ਉਸ ਪੱਤਰਕਾਰ ਦਾ। ਉਹ ਪੱਤਰਕਾਰ ਪੱਤਰਕਾਰ ਕੋਲੋਂ ਮੈਨੂੰ ਰਿਪੋਰਟਾਂ ਮਿਲੀਆਂ ਜੀ ਜਿਹਨੇ ਆਰਟੀਆਈ 'ਚ ਲਈਆਂ।
ਹੂੰ ਜੀ।
ਲੇਕਿਨ ਮੇਰਾ ਕਹਿਣ ਦਾ ਭਾਵ ਇਹ ਆ ਵੀ ਦੂਜੇ ਤੇ ਇਲਜ਼ਾਮ ਲਾਉਣ ਨਾਲੋਂ ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰੋ, ਆਪ ਵੇਖੋ ਪਰਖੋ ਵੀ ਇਹ ਸਾਡੀ ਜੇ ਇੱਕ ਕਮੇਟੀ ਆ, ਸਾਰਾ ਸ਼ਹਿਰ ਦਾ ਕੰਮ, ਪੈਸੇ ਸਹੀ ਅਸੀਂ ਕਮੇਟੀ ਨੂੰ ਪੈਸੇ ਲਿਆਉਣੇ ਕਿਵੇਂ ਆ? ਜੇ ਅਸੀਂ ਪੈਸੇ ਕਮੇਟੀ 'ਚ ਲਿਆਉਣੇ ਤਾਂ ਹੀ ਅਸੀਂ ਸੜਕਾਂ ਜਾਂ ਕੋਈ ਕੰਮ ਕਰਵਾ ਸਕਦੇ ਹਾਂ।
ਹੂੰ
ਕੁਰਸੀ ਤੇ ਬਹਿ ਕੇ ਇਲਜ਼ਾਮ ਲਾਉਣੇ ਸੌਖਾ, ਕੁਰਸੀ ਤੇ ਬਹਿ ਕੇ ਚਾਹ ਦਾ ਕੱਪ ਪੀ ਲਿਆ, ਸਰਕਾਰੀ ਏਸੀ ਵਰਤ ਲਿਆ, ਸਰਕਾਰੀ ਗੱਡੀ ਵਰਤ ਲਈ, ਕਦੇ ਕਿਸੇ ਨੂੰ ਕੁਐਸਚਨ ਨਹੀਂ ਕੀਤਾ ਵੀ ਤੇਰੀ ਡਿਊਟੀ ਬਣਦੀ ਹੈ, ਇਹ ਆਹ ਮਹੀਨੇ ਦਾ ਟਾਰਗੇਟ ਹੈ, ਇੰਨੇ ਪੈਸੇ ਹੋਣੇ ਚਾਹੀਦੇ ਆ।
ਤੁਸੀਂ ਕਿਹਾ ਕਿ ਵਿਜੀਲੈਂਸ ਕੋਲੇ ਹੈ ਮਾਮਲਾ, ਵਿਜੀਲੈਂਸ ਜਾਂਚ ਕਰ ਰਹੀ ਹੈ ਕਿ ਐਡਵਰਟਾਈਜ਼ਮੈਂਟ ਜਿਹੜਾ ਜਿਹੜਾ ਸੋ ਕਾਲਡ ਤੁਸੀਂ ਕਹਿ ਰਹੇ ਹੋ ਘੁਟਾਲਾ, ਵਿਜੀਲੈਂਸ ਵੱਲੋਂ ਹੁਣ ਤੱਕ ਜਿਹੜੀ ਤੁਹਾਨੂੰ ਪਤਾ ਲੱਗਿਆ ਕਿ ਕੀ ਕੋਈ ਪੁੱਛਗਿੱਛ ਹੋਈ ਹੈ?
ਹਾਂਜੀ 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 ਨਹੀਂ, ਵਿਜੀਲੈਂਸ ਕੋਲੇ ਵੀ ਹੈ, ਗਵਰਨਰ ਸਾਹਿਬ ਕੋਲੇ ਵੀ ਹੈ ਵੀ ਤਕੜਾ ਇਹ ਸਕੈਂਡਲ ਬਣ ਚੁੱਕਿਆ, ਉਹਦੀ ਜਾਂਚ ਚੱਲ ਰਹੀ ਹੈ ਜੀ ਉਹਨਾਂ ਕੋਲੇ। ਜਿਵੇਂ ਜਿਵੇਂ ਉਹਨਾਂ ਬਿਆਨ ਲਿਆ ਜਾ ਰਿਹਾ, ਜਿਵੇਂ ਜਿਵੇਂ ਸਰਕਾਰ ਉਹਦੀ ਵੀ ਟਰਨ ਬਾਈ ਟਰਨ ਜੋ ਜੋ ਸਟੈਪ ਬਣਦੇ ਉਹ ਕਰ ਰਹੀ ਹੈ।
ਕਿੰਨੇ ਸਾਲਾਂ ਤੋਂ ਇਹ ਚੱਲ ਰਿਹਾ ਜੀ?
ਇਹ ਸੱਤ ਸਾਲ ਦਾ ਠੇਕਾ ਸੀਗਾ ਜੀ, ਮੇਰਾ ਸਾਲ ਸਾਲ ਡੇਢ ਸਾਲ ਚ ਖਤਮ ਹੋਣ ਵਾਲਾ, ਪੰਜ ਸਾਲ ਹੋ ਗਏ ਆ ਜੀ। ਤੇ ਕਰੋਨਾ ਟਾਈਮ ਤੇ ਦੋ ਹਜ਼ਾਰ ਵੀਹ ਚ ਸ਼ਾਇਦ ਕਰੋਨਾ ਆਇਆ ਜੀ ਸ਼ਾਇਦ, ਤੇ ਉਦੋਂ ਉਹਨੂੰ ਅੱਧ ਦੀ ਮਾਫੀ ਮਿਲੀ ਆ। ਅੱਧ ਦੇ ਜਿਹੜਾ ਅੱਧ ਦਾ ਵਿਚਲਾ ਗੈਪ ਆ, ਉਹਦੇ ਚ ਕੀ ਘਪਲਾ ਹੋ ਰਿਹਾ ਕੀ ਆ, ਕਿਸੇ ਨੂੰ ਪਤਾ ਹੀ ਨਹੀਂ।
ਜੀ।
ਫਿਰ ਸਰਕਾਰੀ ਐਡਾਂ ਦੇ ਪੈਸੇ ਮਾਫ ਆ ਵੀ ਜਿਹੜੀ ਸਰਕਾਰੀ ਐਡ ਲੱਗਣੀ ਆ ਉਹ ਸਰਕਾਰੀ ਰੇਟ ਤੇ ਲੱਗੂਗੀ। ਉਹ ਸਰਕਾਰੀ ਐਡ ਦੇ ਪੈਸੇ ਵੀ ਉਹ ਠੇਕੇਦਾਰ ਆਪਦੀ ਮਨਮਰਜ਼ੀ ਨਾਲ ਡੀਪੀਆਰਓ ਤੋਂ ਜਾਂ ਉਹਨਾਂ ਤੋਂ ਆਪਦੀ ਮਰਜ਼ੀ ਨਾਲ ਪੈਸੇ ਲੈ ਰਿਹਾ ਆਪਦੇ ਕੰਟਰੈਕਟ ਦੇ ਮੁਤਾਬਕ, ਜਦ ਕਿ ਸ਼ਰਤਾਂ ਦੇ ਵਿੱਚ ਲਿਖਿਆ ਵੀ ਤੁਸੀਂ ਸਰਕਾਰੀ ਰੇਟਾਂ ਨਾਲ ਜਿਹੜਾ ਟੈਂਡਰ ਉਹ ਜਿਹੜੇ ਸੱਤ ਪੋਲ ਆ ਜਾਂ ਪੰਜ ਪੋਲ ਆ ਜਾਂ ਜਿਨ੍ਹਾਂ ਤੇ ਸਰਕਾਰੀ ਐਡਵਰਟਾਈਜ਼ਮੈਂਟ ਲੱਗਣੀ ਆ ਜਾਂ ਸਰਕਾਰ ਦੀ ਐਡ ਲੱਗਣੀ ਆ ਜਾਂ ਮੰਤਰੀ ਸਾਹਿਬ ਦੀ ਕੋਈ ਫੋਟੋ ਲੱਗਣੀ ਆ, ਉਹ ਫ੍ਰੀ ਆ ਉਸ ਚੀਜ਼ ਤੋਂ।
ਹੂੰ।
ਪਰ ਮੈਂ ਸਾਰੀਆਂ ਗੱਲਾਂ ਨੂੰ ਵੀ ਛੱਡਦਾ ਹੋਇਆ ਇਹ ਕਹਿੰਦਾ, ਜਿਹੜੇ ਅੱਧ ਚੋਂ ਪੈਸੇ ਆਉਣੇ ਸੀਗੇ ਉਹ ਪੈਸੇ ਕਿੱਥੇ ਆ? ਅੱਜ ਵੀ ਮਿਊਨਿਸਪਲ ਕਮੇਟੀ ਦੇ ਫੰਡ 'ਚ ਨਹੀਂ ਹੈਗੇ। ਇਹ ਰਿਕਾਰਡ ਕਰਾ ਲੈਣ, ਜਾਂਚ ਕਰਾ ਲੈਣ, ਕਰ ਲੈਣ ਕੁਛ ਕੁਛ ਕਰਨ।
ਤੁਹਾਡੇ ਕਹਿਣ ਦਾ ਭਾਵ ਕਿ ਮੋਗਾ ਦੇ ਵਿੱਚ ਜਿਹੜੀ ਐਡਵਰਟਾਈਜ਼ਮੈਂਟ ਹੋ ਰਹੀ ਹੈ, ਜਿਹੜੇ ਪੋਲਾਂ ਦੇ ਉੱਪਰ ਫਲੈਕਸ ਵਗੈਰਾ, ਜਿਹੜੀਆਂ ਵੀ ਕੰਪਨੀਆਂ ਦੀ, ਜਿਹੜੀਆਂ ਵੀ ਫਰਮਾਂ ਦੀ ਐਡ ਹੋ ਰਹੀ ਹੈ, ਉਹ ਆਪਣੀ ਐਡ ਸਿਰਫ ਪੰਜਾਹ ਪਰਸੈਂਟ, ਮਤਲਬ ਹਾਫ ਦੇ ਵਿੱਚ ਹੀ ਆਪਣੀ ਐਡ ਕਰ ਰਹੇ।
ਹਾਫ ਦੇ ਵਿੱਚ ਹੀ ਸਾਰੀ ਹੋ ਰਹੀ ਹੈ ਜੀ। ਉਹ ਠੇਕੇਦਾਰ ਲਿਜਾ ਰਿਹਾ, ਕਮੇਟੀ ਨੂੰ ਕੁਝ ਨਹੀਂ ਆ ਰਿਹਾ ਜੀ। ਹਾਫ ਦਾ ਜਿਹੜਾ ਹਾਫ ਦਾ ਅੱਧ ਆਉਣਾ ਸੀ ਉਹ ਵੀ ਕਮੇਟੀ ਨੂੰ ਨਹੀਂ ਆ ਰਿਹਾ ਜੀ। ਇਹ ਡਿਊਟੀ ਮੇਅਰ ਸਾਹਿਬ ਦੀ ਬਣਦੀ ਹੈ। ਮੇਅਰ ਸਾਹਿਬ ਕੀ ਕਹਿੰਦੇ, ਮੈਂ ਸ਼ੀਟ ਛੱਡ ਦਿੰਦਾ। ਫਿਰ
ਨਗਰ ਨਿਗਮ ਦੀ ਜਿਹੜੀ ਆਮਦਨ ਹੈ ਅੱਧੀ, ਉਹ ਉਹ ਨਹੀਂ ਸਮਝ ਆ ਰਹੀ ਵੀ ਕਿੱਧਰ ਜਾ ਰਹੀ ਹੈ,
ਹਾਂਜੀ, ਕਿੱਧਰ ਜਾ ਰਹੀ ਹੈ ਜੀ। ਮੇਅਰ ਸਾਹਿਬ ਕਹਿੰਦੇ ਮੈਂ ਮੇਅਰ ਆ ਨਗਰ ਨਿਗਮ ਦਾ, ਫਿਰ ਮੇਅਰ ਸਾਹਿਬ ਦਿਓ ਧਿਆਨ। ਜੇ ਮੇਅਰ ਸਾਹਿਬ ਤੁਹਾਡੇ ਤੋਂ ਨਹੀਂ ਸਾਂਭਿਆ ਜਾਂਦਾ, ਸੀਟ ਛੱਡ ਕੇ ਪਾਸੇ ਹੋਵੋ।
ਜੀ।
ਕਮਿਸ਼ਨਰ ਸਾਹਿਬ ਆ ਧਿਆਨ, ਮੈਂ ਤਾਂ ਇਹੀ ਕਹਿੰਦਾ, ਮੈਂ ਤਾਂ ਲੋਕਾਂ ਦਾ ਪੈਸਾ, ਮੈਂ ਸੇਵਾ, ਮੈਂ ਕੁਝ ਕਮਿਸ਼ਨ ਨਹੀਂ ਲੈਣਾ ਵਿੱਚੋਂ। ਮੈਨੂੰ ਤਾਂ ਇਹ ਕਹਿ ਵੀ ਯਾਰ ਤੁਸੀਂ ਲੋਕਾਂ ਦਾ ਪੈਸਾ ਕਿਉਂ ਖਰਾਬ ਕਰਦੇ ਯਾਰ, ਧਿਆਨ ਧਿਆਨ ਤਾਂ ਦੇ ਦਿਓ। ਤੁਹਾਨੂੰ ਸਰਕਾਰ ਲੱਖ ਰੁਪਈਆ, ਡੇਢ ਲੱਖ ਰੁਪਈਆ ਕਮਿਸ਼ਨਰ ਸਾਹਿਬ ਨੂੰ ਤਨਖਾਹ ਦਿੰਦੀ ਆ, ਸੱਤਰ ਹਜ਼ਾਰ ਰੁਪਈਆ ਇਹਨੂੰ ਮੇਅਰ ਸਾਹਿਬ ਨੂੰ ਦਿੰਦੀ ਆ, ਤੇ ਐਮਐਲਏ ਸਾਹਿਬ ਤਾਂ ਇਸ ਕੰਮ ਦੇ ਨੋਲ ਵੀ ਹੈ ਨਹੀਂ, ਉਹ ਤਾਂ ਨਾ ਨਗਰ ਨਿਗਮ ਨਾਲ ਸੰਬੰਧ ਆ ਉਹਨਾਂ ਦਾ, ਨਾ ਉਸ ਹਿਸਾਬ ਨਾਲ। ਇਹਨਾਂ ਜਿਹਨਾਂ ਦੋ ਕਮਿਸ਼ਨਰ ਤੇ ਮੇਅਰ ਦਾ ਸੰਬੰਧ ਆ, ਉਹ ਧਿਆਨ ਤਾਂ ਦੇਣ ਸੋਚਣ ਤਾਂ ਸਹੀ ਆਪਦੇ ਸ਼ਹਿਰ ਬਾਰੇ ਜਾਂ ਨਗਰ ਨਿਗਮ ਬਾਰੇ ਸੋਚਣ ਤਾਂ ਸਹੀ।
ਜੀ,
ਕਿੰਨੇ ਮੁਲਾਜ਼ਮਾਂ ਦਾ ਉੱਥੋਂ ਪੇਟ ਪਲਦਾ, ਕਿੰਨੇ ਮੁਲਾਜ਼ਮ ਤਨਖਾਹਾਂ ਲੈਂਦੇ ਆ, ਉਹ ਤਨਖਾਹਾਂ ਕਿੱਥੋਂ ਪੂਰੀਆਂ ਹੋਣਗੀਆਂ? ਤੇ ਜੇ ਭਗਵੰਤ ਮਾਨ ਸਰਕਾਰ ਨੇ ਕਿਹਾ ਜ਼ੀਰੋ ਟੋਲਰੈਂਸ ਨੀਤੀ ਹੈ, ਤੇ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ, ਸਰਕਾਰ ਜੇ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚੇ ਤਾਂ ਜ਼ਰੂਰ ਧਿਆਨ ਦਿਓ। ਲੋਕਾਂ ਨੂੰ ਕਹਿੰਦਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਸਰਕਾਰ ਧਿਆਨ ਦਿਵਾਓ। ਤੇ ਮੈਂ ਕੋਈ ਲੀਡਰ ਨਹੀਂ ਬਣਿਆ, ਇੱਕ ਸੇਵਾਦਾਰ ਹਾਂ ਤੇ ਸੇਵਾਦਾਰ ਹੀ ਰਹੂੰਗਾ। ਇਹੋ ਜਿਹੀਆਂ ਗੱਲਾਂ ਤੁਹਾਡੇ ਸਾਹਮਣੇ ਲਿਆਉਂਦਾ ਰਹੂੰਗਾ, ਕਿਉਂਕਿ ਵੀ ਉਮਰ ਮੇਰੀ ਤਰੇਹਠ ਸਾਲ ਦੀ ਆ ਤੇ ਸੱਤ ਸਾਲ ਮੈਂ ਜਿਉਣਾ, ਤੇ ਇਹੋ ਜਿਹੇ ਖੁਲਾਸੇ ਕਰ ਦੂੰਗਾ ਜਿਹੜੇ ਮੈਨੂੰ ਜੇ ਲੋਕ ਚਾਹੋਗੇ ਯਾਦ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।